ਤੇਲ ਪਾ ਕੇ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ ਭਾਈ ਲਛਮਣ ਸਿੰਘ ਜੀ ਨੂੰ ਇਸ ਜੰਡ ਦੇ ਰੁੱਖ ਥੱਲੇ। ਗੁਰਦੁਆਰਾ ਨਨਕਾਣਾ ਸਾਹਿਬ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ, ਉੱਨੀ ਸੌ ਵੀਹ ਤੋਂ ਇੱਕੀ ਦੇ ਸਮੇਂ ਵਿੱਚ ਸਿੱਖਾਂ ਨੇ ਗੁਰਦੁਆਰਿਆਂ ਨੂੰ ਮਹੰਤਾਂ ਦੀ ਗਲਤ ਹਕੂਮਤ ਤੋਂ ਆਜ਼ਾਦ ਕਰਵਾਉਣ ਲਈ ਇੱਕ ਅੰਦੋਲਨ ਸ਼ੁਰੂ ਕੀਤਾ ਸੀ। ਨਨਕਾਣਾ ਸਾਹਿਬ ਤੇ ਉਸ ਵੇਲੇ ਮਹੰਤ ਨਾਰਾਇਣ ਦਾਸ ਦਾ ਕਬਜ਼ਾ ਸੀ, ਜੋ ਬੇਹੱਦ ਦੁਸ਼ਟ ਤੇ ਬੇਅਦਬੀ ਵਾਲਾ ਸੀ। ਉਹ ਮਦਿਰਾ ਪੀ ਕੇ ਗੁਰਦੁਆਰੇ ਵਿੱਚ ਕੁਕਰਮ ਕਰਦਾ, ਧਨ ਲੁੱਟਦਾ ਤੇ ਪਵਿੱਤਰ ਸਥਾਨ ਦੀ ਬੇਇੱਜ਼ਤੀ ਕਰਦਾ। ਭਾਈ ਲਛਮਣ ਸਿੰਘ ਜੀ ਖੁੱਡਾ ਵਾਲੇ ਦੀ ਅਗਵਾਈ ਹੇਠ ਦੋ ਸੌ ਦੇ ਕਰੀਬ ਗੁਰਸਿੱਖ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣ ਲਈ ਪਹੁੰਚੇ, ਪਰ ਮਹੰਤ ਨੇ ਤਾਂ ਆਪਣੇ ਗੁੰਡਿਆਂ ਦੇ ਨਾਲ ਮਿਲ ਕੇ ਇਹਨਾਂ ਤੇ ਹਮਲਾ ਕਰਵਾ ਦਿੱਤਾ। ਸੈਂਕੜੇ ਗੁਰਸਿੱਖਾਂ ਨੂੰ ਗੋਲੀਆਂ ਮਾਰੀਆਂ ਗਈਆਂ, ਕੁਝ ਤਾਂ ਜਿਉਂਦੇ ਹੀ ਸਾੜ ਦਿੱਤੇ ਗਏ। ਭਾਈ ਲਛਮਣ ਸਿੰਘ ਜੀ ਨੂੰ ਤਾਂ ਜਿੰਦਾ ਫੜ ਕੇ ਜੰਡ ਦੇ ਦਰਖਤ ਨਾਲ ਬੰਨ੍ਹ ਕੇ ਅੱਗ ਲਾ ਦਿੱਤੀ ਗਈ। ਉਹ ਆਖਰੀ ਸਾਹ ਤੱਕ ਵਾਹਿਗੁਰੂ ਹੀ ਉਚਾਰਦੇ ਰਹੇ। ਅੱਜ ਵੀ ਉਹ ਜੰਡ ਦਾ ਦਰਖਤ ਨਨਕਾਣਾ ਸਾਹਿਬ ਵਿਖੇ ਮੌਜੂਦ ਹੈ ਤੇ ਉਸ ਦੀ ਰਾਖੀ ਵੀ ਕੀਤੀ ਜਾਂਦੀ ਹੈ। ਉੱਥੇ ਹੀ ਸਾਕਾ ਨਨਕਾਣਾ ਸਾਹਿਬ ਯਾਦਗਾਰੀ ਸਮਾਰਕ ਵੀ ਬਣਾਇਆ ਹੋਇਆ ਹੈ।